ਅੱਜ ਆ ਨਵਾਂ ਤੇ ਵੱਡਾ ਪਟਾਕਾ ਪੈ ਗਿਆ ਹੈ। ਜਿਹੜੇ ਪੁਲਿਸ ਅਫਸਰ ਫੌਜੀ ਕਰਨਲ ਕੁੱਟਮਾਰ ਮਾਮਲੇ ਦੇ ਵਿੱਚ ਮੁਲਜ਼ਮ ਸੀ, ਜਿਨ੍ਹਾਂ ਨੂੰ ਦੋਸ਼ੀ ਕਿਹਾ ਜਾ ਰਿਹਾ ਸੀ, ਉਹਨਾਂ ਦੇ ਉੱਪਰ ਅੱਜ ਆ ਦੋ ਹੋਰ ਨਵੇਂ ਤੇ ਵੱਡੇ ਝਟਕੇ ਸਾਹਮਣੇ ਆਏ ਨੇ ਤੇ ਹੁਣ ਉਹ ਵਾਹਵਾ ਜ਼ਿਆਦਾ ਕਸੂਤੇ ਫਸਦੇ ਦਿਖਾਈ ਦੇ ਰਹੇ ਨੇ। ਹੋਇਆ ਕੀ ਹੈ, ਅੱਜ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਇਹਨਾਂ ਪੁਲਿਸ ਅਫਸਰਾਂ ਦੇ ਉੱਪਰ ਇੱਕ ਝੂਠਾ ਪੁਲਿਸ ਮੁਕਾਬਲਾ ਕਰਕੇ ਇੱਕ ਗੱਭਰੂ ਜਵਾਨ ਪੁੱਤ ਨੂੰ ਨਜਾਇਜ਼ ਮਾਰਨ ਦਾ ਕੇਸ ਜਿਹੜਾ, ਮਾਰਨ ਦਾ ਮਾਮਲਾ ਜਿਹੜਾ, ਉਹ ਹਾਈ ਕੋਰਟ ਪਹੁੰਚ ਗਿਆ। ਤੇ ਹੁਣ ਹਾਈ ਕੋਰਟ ਦੇ ਵਿੱਚ ਜਾ ਕੇ ਉਸ ਪੂਰੇ ਮਾਮਲੇ ਦੀ ਸੀਬੀਆਈ ਤੋਂ ਜਾਂਚ ਕਰਾਉਣ ਦੀ ਮੰਗ ਕੀਤੀ ਜਾ ਰਹੀ ਹੈ। ਤੇ ਦੂਜੇ ਪਾਸੇ ਇਹ ਜਿਹੜੇ ਕਰਨਲ ਬਾਠ ਕੁੱਟਮਾਰ ਮਾਮਲੇ ਦੇ ਵਿੱਚ ਮੁਲਜ਼ਮ ਪੁਲਿਸ ਅਫਸਰ ਸੀਗੇ, ਜਿਨ੍ਹਾਂ 'ਚ ਇੰਸਪੈਕਟਰ ਰੌਣੀ ਸਿੰਘ ਸੀਗਾ ਤੇ ਹੋਰ ਸੀਗੇ ਤਿੰਨ, ਉਹਨਾਂ ਦੇ ਉੱਪਰ ਜ਼ਮਾਨਤ ਦੀ ਅਰਜ਼ੀ ਦਾ ਜਿਹੜਾ ਕੇਸ ਸੀ, ਪਹਿਲਾਂ ਤਾਂ ਹੇਠਲੀ ਅਦਾਲਤ ਨੇ ਜ਼ਮਾਨਤ ਰੱਦ ਕੀਤੀ, ਫਿਰ ਹਾਈ ਕੋਰਟ ਦੇ ਇੱਕ ਜੱਜ ਹਰਪ੍ਰੀਤ ਸਿੰਘ ਬਰਾੜ ਨੇ ਸੁਣਵਾਈ ਕਰਨ ਤੋਂ ਨਾਂਹ ਕਰਤੀ। ਫਿਰ ਜ਼ਮਾਨਤ ਦੀ ਅਰਜ਼ੀ ਦੂਜੇ ਜਿਹੜੇ ਹਾਈ ਕੋਰਟ ਦੇ ਜਸਟਿਸ ਸੀਗੇ, ਜਸਟਿਸ ਸੁਖਵਿੰਦਰ ਕੌਰ, ਉਹਨਾਂ ਕੋਲੇ ਸੀ ਔਰ ਅੱਜ ਜਸਟਿਸ ਸੁਖਵਿੰਦਰ ਕੌਰ ਨੇ ਵੀ ਹਾਈ ਕੋਰਟ ਦੇ ਵਿੱਚ ਉਹਨਾਂ ਦੀ ਜ਼ਮਾਨਤ ਅਰਜ਼ੀ ਸੁਣਨ ਤੋਂ ਨਾਂਹ ਕਰ ਦਿੱਤੀ ਹੈ ਤੇ ਕੇਸ ਅਗਲੇ ਬੈਂਚ ਕੋਲ ਚਲਾ ਗਿਆ ਹੈ। ਹੁਣ ਇਹ ਦੋ ਮਾਮਲਿਆਂ ਦੇ ਉੱਪਰ ਬੜੇ ਕਸੂਤੇ ਇਹ ਪੁਲਿਸ ਅਫਸਰ ਫਸਦੇ ਦਿਖਾਈ ਦੇ ਰਹੇ ਨੇ, ਕਿਉਂਕਿ ਪਿਛਲੇ ਦਿਨੀਂ ਪੰਜਾਬ ਦੇ ਵਿੱਚ ਇੱਕ ਮੁੰਡੇ ਦਾ ਪੁਲਿਸ ਐਨਕਾਊਂਟਰ ਕਰਕੇ ਉਹਨੂੰ ਮਾਰਿਆ ਗਿਆ ਸੀ ਪੁਲਿਸ ਵੱਲੋਂ। ਜਦੋਂ ਨਾਭਾ ਦੇ ਵਿੱਚ ਇਹ ਐਨਕਾਊਂਟਰ ਕੀਤਾ ਗਿਆ ਸੀ, ਨਾਭਾ ਦੇ ਨਜ਼ਦੀਕ ਪਿੰਡ ਦੇ ਵਿੱਚ, ਦੋਸ਼ ਇਹ ਸੀਗਾ ਕਿ ਇੱਕ ਬੱਚਾ ਚੱਕਿਆ ਗਿਆ ਸੀ ਔਰ ਪੁਲਿਸ ਨੇ ਬਾਅਦ ਦੇ ਵਿੱਚ ਇਹ ਕਿਹਾ ਸੀਗਾ ਕਿ ਅਸੀਂ ਬੱਚਾ ਬਰਾਮਦ ਕੀਤਾ ਹੈ ਤੇ ਬੱਚਾ ਲੈ ਕੇ ਜਾ ਰਹੇ ਸੀ ਜਿਹੜੇ ਅਗਵਾਕਾਰ, ਬਈ ਉਹ ਅਸੀਂ ਪਿੱਛੇ ਗੱਡੀਆਂ ਲਾ ਕੇ ਫੜਿਆ ਤੇ ਫਿਰ ਉਹਨਾਂ ਨੂੰ ਗੋਲੀਆਂ ਮਾਰੀਆਂ ਸੀ। ਪੁਲਿਸ ਨੇ ਕਿਹਾ ਸੀ ਕਿ ਆਹਮੋ ਸਾਹਮਣੇ ਐਨਕਾਊਂਟਰ ਦੇ ਵਿੱਚ ਇੱਕ ਜਿਹੜਾ ਸਰਦਾਰ ਮੁੰਡਾ ਸੀਗਾ ਜਸਪ੍ਰੀਤ ਸਿੰਘ, ਉਹਦੀ ਗੋਲੀਆਂ ਵੱਜਣ ਕਾਰਨ ਮੌਤ ਹੋ ਗਈ ਹੈ ਤੇ ਇਹ ਐਨਕਾਊਂਟਰ 'ਚ ਹੋਈ ਹੈ, ਪੁਲਿਸ ਨੇ ਕਿਹਾ ਸੀ। ਪਰ ਉਹ ਜਿਹੜਾ ਜਸਪ੍ਰੀਤ ਸਿੰਘ ਹੈ, ਜਿਹਦਾ ਐਨਕਾਊਂਟਰ ਪੁਲਿਸ ਨੇ ਕੀਤਾ ਸੀ, ਉਹਦਾ ਪਰਿਵਾਰ ਹੁਣ ਹਾਈ ਕੋਰਟ ਪਹੁੰਚ ਗਿਆ ਤੇ ਹਾਈ ਕੋਰਟ 'ਚ ਜਾ ਕੇ, ਉੱਚ ਅਦਾਲਤ ਦੇ ਵਿੱਚ ਜਾ ਕੇ ਜਸਪ੍ਰੀਤ ਦੇ ਪਰਿਵਾਰ ਨੇ ਇਹ ਮੰਗ ਕੀਤੀ ਹੈ ਵੀ ਇਹ ਸੀਬੀਆਈ ਤੋਂ ਜਾਂਚ ਕਰਾਈ ਜਾਣੀ ਚਾਹੀਦੀ ਹੈ, ਸਾਡਾ ਮੁੰਡਾ ਐਨਕਾਊਂਟਰ 'ਚ ਨਹੀਂ ਮਾਰਿਆ, ਪੁਲਿਸ ਨੇ ਫੜ ਕੇ ਮਾਰਿਆ। ਜਸਪ੍ਰੀਤ ਦੇ ਪਰਿਵਾਰ ਵਾਲੇ ਇਹ ਕਹਿੰਦੇ ਨੇ ਕਿ ਜਿਹੜੀ ਉਹਦੀ ਪੋਸਟਮਾਰਟਮ ਰਿਪੋਰਟ ਹੈ, ਉਹਦੇ ਤੋਂ ਵੀ ਸਾਨੂੰ ਇਹ ਲੱਗਦਾ ਕਿ ਸਾਡਾ ਮੁੰਡਾ ਪੁਲਿਸ ਨੇ ਫੜਿਆ, ਪਹਿਲਾਂ ਮਾਰਿਆ, ਫਿਰ ਉਹਦਾ ਝੂਠਾ ਐਨਕਾਊਂਟਰ ਵਿਖਾਇਆ ਗਿਆ।
ਹੁਣ ਸੀਬੀਆਈ ਜਾਂਚ ਦੀ ਮੰਗ ਜਸਪ੍ਰੀਤ ਦੇ ਪਰਿਵਾਰ ਨੇ ਕੀਤੀ ਹੈ ਤੇ ਦੋਸ਼ ਉਹਨਾਂ ਹੀ ਪੁਲਿਸ ਵਾਲਿਆਂ ਤੇ ਹੈ ਜਿਹੜੇ ਪੁਲਿਸ ਵਾਲਿਆਂ ਦੇ ਉੱਪਰ ਕਰਨਲ ਬਾਠ ਕੁੱਟਮਾਰ ਮਾਮਲੇ ਦਾ ਦੋਸ਼ ਹੈ। ਹੁਣ ਪਹਿਲਾਂ ਵੀ ਇਹ ਚਰਚਾ ਰਹੀ ਹੈ, ਜਦੋਂ ਕਰਨਲ ਬਾਠ ਦਾ ਪਰਿਵਾਰ ਸੀਬੀਆਈ ਜਾਂਚ ਦੀ ਮੰਗ ਕਰਦਾ ਰਿਹਾ, ਉਦੋਂ ਵੀ ਕਈ ਸਾਰੇ ਮੀਡੀਆ ਅਦਾਰਿਆਂ ਦੇ ਵਿੱਚ ਇਹ ਚਰਚਾ ਰਹੀ ਹੈ ਕਿ ਪੁਲਿਸ ਇਸ ਮਾਮਲੇ ਦੀ ਸੀਬੀਆਈ ਜਾਂਚ ਤੋਂ ਇਸ ਕਰਕੇ ਕੰਨੀ ਕਤਰਾ ਰਹੀ ਹੈ ਕਿਉਂਕਿ ਉਹਨਾਂ ਹੀ ਪੁਲਿਸ ਵਾਲਿਆਂ ਨੇ ਇਨਕਾਊਂਟਰ ਕੀਤਾ ਸੀ ਇੱਕ ਦਿਨ ਪਹਿਲਾਂ ਹੀ, ਤਾਂ ਡਰ ਸੀ। ਲੋਕ ਇਹ ਕਹਿੰਦੇ ਰਹੇ ਆ, ਇਹ ਚਰਚਾ ਕਿ ਪੁਲਿਸ ਦੇ ਅੰਦਰ ਇਹ ਖਦਸ਼ਾ ਹੋ ਸਕਦਾ ਹੈ ਕਿ ਜੇਕਰ ਸੀਬੀਆਈ ਜਾਂਚ ਕਰੇਗੀ ਕਰਨਲ ਕੁੱਟਮਾਰ ਮਾਮਲੇ ਦੀ, ਤਾਂ ਫਿਰ ਉਹ ਜਿਹੜਾ ਪੁਲਿਸ ਐਨਕਾਊਂਟਰ ਇੱਕ ਦਿਨ ਪਹਿਲਾਂ ਹੋਇਆ, ਜੇ ਉਹਦੀ ਜਾਂਚ ਵੀ ਵਿੱਚੇ ਹੀ ਖੁੱਲ੍ਹ ਗਈ ਤੇ ਫਿਰ ਬਣੇਗਾ ਕੀ? ਕਿਤੇ ਹੋਰ ਦੀਆਂ ਹੋਰ ਚੀਜ਼ਾਂ ਨਾ ਸਾਹਮਣੇ ਆ ਜਾਣ। ਇਸ ਕਰਕੇ ਲੋਕ ਇਹ ਕਹਿੰਦੇ ਰਹੇ, ਮੀਡੀਆ ਦੇ ਵਿੱਚ ਕੁਝ ਲੋਕ ਇਹ ਕਹਿੰਦੇ ਰਹੇ ਕਿ ਪੁਲਿਸ ਅਫਸਰ ਤੇ ਪੁਲਿਸ ਇਸ ਕਰਕੇ ਸੀਬੀਆਈ ਜਾਂਚ ਲਈ ਤਿਆਰ ਨਹੀਂ ਹੋ ਰਹੀ, ਰਾਜੀ ਨਹੀਂ ਹੋ ਰਹੀ। ਕਰਨਲ ਬਾਠ ਦਾ ਪਰਿਵਾਰ, ਉਹਨਾਂ ਦੀ ਮਿਸਿਸ ਜਸਵਿੰਦਰ ਕੌਰ ਇਹ ਕਹਿੰਦੀ ਰਹੀ ਕਿ ਵੇਖੋ, ਜਦ ਅਸੀਂ ਸੀਬੀਆਈ ਜਾਂਚ ਲਈ ਤਿਆਰ ਹਾਂ, ਪੁਲਿਸ ਕਹਿੰਦੀ ਅਸੀਂ ਗਲਤ ਆ, ਅਸੀਂ ਕਹਿੰਦੇ ਹਾਂ ਪੁਲਿਸ ਗਲਤ ਆ, ਜੇ ਅਸੀਂ ਸੀਬੀਆਈ ਜਾਂਚ ਦੀ ਮੰਗ ਕਰ ਰਹੇ ਹਾਂ ਤਾਂ ਫਿਰ ਪੁਲਿਸ ਵਾਲਿਆਂ ਨੂੰ ਸੀਬੀਆਈ ਜਾਂਚ ਤੋਂ ਡਰ ਕਾਹਦਾ ਹੈ? ਜੇ ਉਹ ਸੱਚੇ ਨੇ, ਸੀਬੀਆਈ ਨੇ ਤਾਂ ਸੱਚ ਲਿਆਉਣਾ ਸਾਹਮਣੇ, ਤਾਂ ਉਹ ਸੱਚੇ ਸਾਬਤ ਹੋਣਗੇ, ਫਿਰ ਉਹ ਸੀਬੀਆਈ ਜਾਂਚ ਤੋਂ ਟਲਦੇ ਕਿਉਂ ਨੇ? ਪਰ ਉਦੋਂ ਚਰਚਾ ਇਹ ਰਿਹਾ ਸੀ ਕਿ ਸ਼ਾਇਦ ਜਿਹੜਾ ਉਹਨਾਂ ਹੀ ਪੁਲਿਸ ਵਾਲਿਆਂ ਨੇ ਐਨਕਾਊਂਟਰ ਕੀਤਾ ਸੀ, ਉਸ ਮਾਮਲੇ ਕਰਕੇ ਵੀ ਪੁਲਿਸ ਸੀਬੀਆਈ ਜਾਂਚ ਤੋਂ ਟਲਦੀ ਹੋ ਸਕਦੀ ਹੈ। ਸੋ ਹੁਣ ਜਸਪ੍ਰੀਤ ਦਾ ਪਰਿਵਾਰ ਜਦੋਂ ਹਾਈ ਕੋਰਟ ਚਲਾ ਗਿਆ, ਹਾਈ ਕੋਰਟ ਜਾ ਕੇ ਉਹਨਾਂ ਸੀਬੀਆਈ ਦੀ ਮੰਗ ਕੀਤੀ ਹੈ ਕਿ ਉਸ ਪੁਲਿਸ ਐਨਕਾਊਂਟਰ ਦੀ ਜਾਂਚ ਕਰਾਓ, ਤਾਂ ਜੇਕਰ ਹਾਈ ਕੋਰਟ ਨੂੰ ਗੱਲ ਠੀਕ ਜਚ ਗਈ, ਤਾਂ ਜੇਕਰ ਹਾਈ ਕੋਰਟ ਨੇ ਉਸ ਪੁਲਿਸ ਐਨਕਾਊਂਟਰ ਦੀ ਜਾਂਚ ਸੀਬੀਆਈ ਨੂੰ ਸੌਂਪ ਦਿੱਤੀ ਤੇ ਜੇਕਰ ਸੀਬੀਆਈ ਨੇ ਜਾਂਚ ਬਰੀਕੀ ਨਾਲ ਕਰ ਲਈ, ਤਾਂ ਸਵਾਲ ਇਹ ਆ ਕਿ ਕੀ ਇਹ ਜਿਹੜੇ ਪੁਲਿਸ ਅਫਸਰ ਨੇ ਇਹ ਫਸਣਗੇ ਜਾਂ ਬਚਣਗੇ? ਕਿਉਂਕਿ ਪਹਿਲਾਂ ਬਹੁਤ ਸਾਰੇ ਐਨਕਾਊਂਟਰ ਪੁਲਿਸ ਨੇ ਪਿਛਲੇ ਟਾਈਮ 'ਚ ਕੀਤੇ ਸੀ। ਜਿਹੜੀ ਜਿਹੜੀ ਜਾਂਚ ਸੀਬੀਆਈ ਨੂੰ ਮਿਲੀ ਜਾਂ ਹੋਰ ਡੂੰਘੀ ਪੜਤਾਲ ਕਰਨ ਵਾਲੀਆਂ ਏਜੰਸੀਆਂ ਨੂੰ ਮਿਲੀ, ਉਹਨਾਂ ਨੇ ਜਾਂਚਾਂ ਦੇ ਵਿੱਚ ਉਹ ਜਿਹੜੇ ਕਾਫੀ ਜ਼ਿਆਦਾ ਐਨਕਾਊਂਟਰ ਝੂਠੇ ਪਾਏ ਔਰ ਇਹ ਸਾਬਤ ਕੀਤਾ ਅਦਾਲਤਾਂ ਦੇ ਵਿੱਚ ਸੀਬੀਆਈ ਨੇ ਬਈ ਬੰਦਾ ਬੇਕਸੂਰ ਘਰੋਂ ਚੁੱਕਿਆ ਤੇ ਘਰੋਂ ਚੁੱਕ ਕੇ ਬਹੁਤ ਸਾਰੇ ਵਿਅਕਤੀ ਪੁਲਿਸ ਨੇ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਮਾਰੇ। ਆ ਪਿਛਲੇ 3-4 ਮਹੀਨਿਆਂ ਦੇ ਵਿੱਚ ਹੀ 5-7 ਮਾਮਲਿਆਂ ਦੇ ਵਿੱਚ ਵੱਡੇ ਵੱਡੇ ਪੁਲਿਸ ਅਫਸਰਾਂ ਨੂੰ ਅਦਾਲਤਾਂ ਦੇ ਵਿੱਚ, ਕੋਰਟਾਂ ਦੇ ਵਿੱਚ ਸਜ਼ਾਵਾਂ ਹੋਈਆਂ ਨੇ, ਜਿਨ੍ਹਾਂ ਨੇ ਝੂਠੇ ਪੁਲਿਸ ਮੁਕਾਬਲੇ ਕੀਤੇ ਸੀ। ਕਹਾਣੀ ਪੂਰੀ ਉਦੋਂ ਵੀ ਉਹਨਾਂ ਨੇ ਆਪਦੇ ਹਿਸਾਬ ਨਾਲ ਤਾਂ ਠੀਕ ਬਣਾਈ ਸੀ, ਕਹਾਣੀ ਉਦੋਂ ਵੀ ਉਹਨਾਂ ਨੇ ਕਾਗਜ਼ਾਂ ਦਾ ਢਿੱਡ ਠੀਕ ਭਰਿਆ ਸੀ, ਉਦੋਂ ਵੀ ਉਹਨਾਂ ਨੇ ਇਦਾਂ ਸਾਰਾ ਕੁਝ ਬਣਾਇਆ ਸੀ ਵੀ ਇਦਾਂ ਇਦਾਂ ਕਰਕੇ ਇਹਨਾਂ ਨੇ ਸਾਡੇ ਨਾਲ ਮੁਕਾਬਲਾ ਕੀਤਾ, ਇਹਨਾਂ ਨੇ ਸਾਡੇ ਤੇ ਗੋਲੀ ਚਲਾਈ, ਫਿਰ ਅਸੀਂ ਜਵਾਬੀ ਕਾਰਵਾਈ ਕੀਤੀ, ਫਿਰ ਇਹ ਮਾਰਿਆ ਗਿਆ। ਪਰ ਸੀਬੀਆਈ ਜਾਂਚ ਦੇ ਵਿੱਚ, ਪੜਤਾਲਾਂ ਦੇ ਵਿੱਚ ਇਹ ਸਾਹਮਣੇ ਆਉਂਦਾ ਰਿਹਾ। ਕਈ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਇੰਜ ਆਇਆ ਕਿ ਕੋਈ ਬੰਦਾ ਘਰੇ ਬੈਠਾ ਸੀ, ਉਹਨੂੰ ਘਰੋਂ ਚੱਕਿਆ, ਕੋਈ ਬੰਦਾ ਸਾਈਕਲ ਤੇ ਕਿਤੇ ਖੇਤ ਜਾ ਰਿਹਾ ਸੀ, ਉਹਨੂੰ ਉੱਥੋਂ ਚੱਕਿਆ ਤੇ ਬਾਅਦ ਦੇ ਵਿੱਚ ਕਿਸੇ ਪੁਲ ਤੇ ਲਿਜਾ ਕੇ ਤੇ ਝੂਠਾ ਪੁਲਿਸ ਮੁਕਾਬਲਾ ਵਿਖਾ ਦਿੱਤਾ ਗਿਆ, ਬਣਾ ਦਿੱਤਾ ਗਿਆ। ਐਦਾਂ ਕੀਮਤੀ ਜਾਨਾਂ ਪੰਜਾਬ ਦੇ ਵਿੱਚ ਬਹੁਤ ਗਈਆਂ ਹੁਣ ਤੱਕ। ਪਰ ਹੁਣ ਪਿਛਲੇ ਟਾਈਮ ਤੋਂ ਜਿਹੜੇ 80 ਤੋਂ 90 ਦੇ ਦਹਾਕੇ ਦੇ ਵਿੱਚ ਜਿਹੜੇ ਝੂਠੇ ਪੁਲਿਸ ਮੁਕਾਬਲੇ ਹੋਏ ਨੇ, ਉਹਨਾਂ ਦੀਆਂ ਸਜ਼ਾਵਾਂ ਅਦਾਲਤਾਂ ਦੇ ਵੱਲੋਂ ਦਿੱਤੀਆਂ ਗਈਆਂ, ਮਾਣਯੋਗ ਕੋਰਟਾਂ ਦੇ ਵੱਲੋਂ ਦਿੱਤੀਆਂ ਗਈਆਂ। ਤੇ ਹੁਣ ਜਿਹੜੇ ਇਹ ਪੁਲਿਸ ਵਾਲੇ ਆ, ਜਿਨ੍ਹਾਂ ਨੇ ਫੌਜੀ ਕਰਨਲ ਕੁੱਟਮਾਰ ਮਾਮਲੇ ਦੇ ਵਿੱਚ ਜਿਨ੍ਹਾਂ ਨੂੰ ਮੁਲਜ਼ਮ ਬਣਾਇਆ ਗਿਆ, ਭਾਵੇਂ ਪੁਲਿਸ ਨੇ ਪਹਿਲਾਂ ਬੜੀ ਕੋਸ਼ਿਸ਼ ਕੀਤੀ ਕਿ ਉਹਨਾਂ ਦੇ ਨਾਂ, ਉਹਨਾਂ ਦੇ ਉੱਪਰ ਪਰਚਾ ਨਾ ਕੀਤਾ ਜਾਵੇ, ਫਿਰ ਜੇ ਪਰਚਾ ਕੀਤਾ ਹੈ ਤਾਂ ਉਹਨਾਂ ਦੇ ਬਾਏ ਨੇਮ ਨਾ ਕੀਤਾ ਜਾਵੇ, ਫਿਰ ਜੇਕਰ ਪਰਚਾ ਕੀਤਾ ਹੈ ਤਾਂ ਉਹਦੇ ਵਿੱਚ ਜਿਹੜੀ ਸ਼ਿਕਾਇਤਕਰਤਾ ਧਿਰ ਆ ਉਹ ਕਿਸੇ ਢਾਬੇ ਵਾਲੇ ਨੂੰ ਬਣਾ ਦਿੱਤਾ ਜਾਵੇ ਤਾਂ ਕਿ ਕੱਲ੍ਹ ਨੂੰ ਉਹ ਬਿਆਨ ਬਦਲ ਸਕੇ। ਇਹ ਸਾਰਾ ਕੁਝ ਪੁਲਿਸ ਨੇ ਕੀਤਾ, ਜੱਗ ਜ਼ਾਹਰ ਹੋਇਆ ਇਹ ਸਾਰਾ ਕੁਝ। ਤਾਂ ਉਸ ਮਾਮਲੇ ਤੋਂ ਬਾਅਦ ਹੁਣ ਉਸ ਤੋਂ ਵੱਡਾ ਆ ਜਿਹੜਾ ਝੂਠੇ ਪੁਲਿਸ ਐਨਕਾਊਂਟਰ ਵਾਲਾ ਦੋਸ਼ ਉਹਨਾਂ ਹੀ ਪੁਲਿਸ ਅਫਸਰਾਂ ਤੇ ਲੱਗਿਆ। ਮਾਮਲਾ ਹਾਈ ਕੋਰਟ ਚਲਾ ਗਿਆ, ਹਾਈ ਕੋਰਟ 'ਚ ਪਟੀਸ਼ਨ ਪਾਈ ਗਈ ਆ। ਹਾਈ ਕੋਰਟ ਇਹਦੇ ਤੇ ਸੁਣਵਾਈ ਕਰੇਗੀ ਕਿ ਨਹੀਂ ਕਰੇਗੀ, ਅਜੇ ਤਾਂ ਇਹ ਵੇਖਣਾ, ਪਰ ਅਜਿਹੇ ਸੀਰੀਅਸ ਕੇਸਾਂ 'ਚ ਆਮ ਤੌਰ ਤੇ ਹਾਈ ਕੋਰਟ ਸੁਣਵਾਈ ਕਰ ਲੈਂਦੀ ਹੁੰਦੀ ਆ। ਤਾਂ ਕੀ ਨਿਕਲ ਕੇ ਸਾਹਮਣੇ ਆਉਂਦਾ, ਇਹ ਤਾਂ ਆਉਣ ਵਾਲਾ ਟਾਈਮ ਦੱਸੇਗਾ। ਪਰ ਪੁਲਿਸ ਨੂੰ ਚਾਹੀਦਾ ਕਿ ਪੁਲਿਸ ਨਿਆਂ ਦੀ ਰਾਖੀ ਹੈ, ਪੁਲਿਸ ਜਿਹੜੀ ਹੈ ਇਨਸਾਫ ਦੇ ਮੰਦਰ ਕਿਹਾ ਜਾਂਦਾ ਥਾਣਿਆਂ ਕਚਹਿਰੀਆਂ ਨੂੰ, ਉਹਨਾਂ ਦੀ ਰਾਖੀ ਹੈ, ਤਾਂ ਪੁਲਿਸ ਨੂੰ ਆਪਣਾ ਅਕਸ ਜ਼ਰੂਰ ਸੁਧਾਰਨਾ ਚਾਹੀਦਾ। ਆਮ ਲੋਕਾਂ ਦੇ ਵਿੱਚ ਪੁਲਿਸ ਦਾ ਅਕਸ ਬੜਾ ਖਰਾਬ ਹੋ ਚੁੱਕਾ ਹੈ, ਲੋਕ ਯਕੀਨ ਨਹੀਂ ਕਰਦੇ। ਜਿਵੇਂ ਅੱਜ ਵੀ, ਅੱਜ ਦੀ ਤਰੀਕ 'ਚ ਵੀ ਦੋ ਥਾਵਾਂ ਤੇ ਪੁਲਿਸ ਨੇ ਐਨਕਾਊਂਟਰ ਕੀਤੇ ਨੇ, ਇੱਕ ਜਲੰਧਰ 'ਚ, ਇੱਕ ਲੁਧਿਆਣੇ 'ਚ। ਜਲੰਧਰ ਦੇ ਪੁਲਿਸ ਐਨਕਾਊਂਟਰ ਦੇ ਵਿੱਚ ਵੀ ਅੱਜ ਫੇਰ ਪੁਲਿਸ ਨੇ ਲੱਤ 'ਚ ਗੋਲੀ ਮਾਰੀ ਇੱਕ ਵਿਅਕਤੀ ਦੇ। ਬੀਤੇ ਕੱਲ੍ਹ ਵੀ ਦੋ ਐਨਕਾਊਂਟਰ ਪੁਲਿਸ ਨੇ ਕੀਤੇ ਆ, ਜਿਹਦੇ 'ਚ ਇੱਕ ਤਰਨਤਾਰਨ ਦੇ ਵਿੱਚ ਜਿਹੜਾ ਐਨਕਾਊਂਟਰ ਹੋਇਆ, ਉੱਥੇ ਪੁਲਿਸ ਨੇ ਲੱਤ 'ਚ ਗੋਲੀ ਮਾਰੀ ਹੈ ਵਿਅਕਤੀ ਦੇ। ਹਰ ਰੋਜ਼ ਜਿਹੜੇ ਐਨਕਾਊਂਟਰ ਹੋ ਰਹੇ ਨੇ, ਹਰ ਇੱਕ ਐਨਕਾਊਂਟਰ ਦੇ ਵਿੱਚ ਪੁਲਿਸ ਇਹ ਕਹਾਣੀ ਦੱਸਦੀ ਹੈ ਕਿ ਅਸੀਂ ਇਹ ਬੰਦਾ ਗ੍ਰਿਫਤਾਰ ਕੀਤਾ ਸੀ ਤੇ ਇਹਦੇ ਤੋਂ ਹਥਿਆਰਾਂ ਦੀ ਅਸੀਂ ਰਿਕਵਰੀ ਕਰਾਉਣੀ ਸੀ, ਜਿਹੜੇ ਹਥਿਆਰ ਇਹਨੇ ਲੁਕੋਏ ਸੀ, ਤੇ ਜਦੋਂ ਅਸੀਂ ਉਹ ਹਥਿਆਰ ਇਹ ਤੋਂ ਕਢਾਉਣ ਗਏ ਆ, ਉੱਥੇ ਹਥਿਆਰ ਕੱਢਦੇ ਨੇ, ਇਹਨੇ ਸਾਡੇ ਤੇ ਗੋਲੀ ਚਲਾਤੀ, ਫਿਰ ਅਸੀਂ ਚਲਾਈ, ਉਹ ਗੋਲੀ ਫਿਰ ਇਹਦੀ ਲੱਤ 'ਚ ਮਾਰੀ ਅਸੀਂ। ਤਾਂ ਇੱਕੋ ਜਿਹੀਆਂ ਕਹਾਣੀਆਂ ਤੇ ਹਮੇਸ਼ਾ ਗੋਲੀ ਲੱਤ 'ਚ, ਇਹ ਜਿਹੜਾ ਸਾਰਾ ਕੁਝ ਹੈ, ਇਹ ਵੱਡੇ ਸਵਾਲ ਖੜ੍ਹੇ ਕਰਦਾ ਰਿਹਾ। ਤਾਂ ਅੱਜ ਫਿਰ ਪੁਲਿਸ ਦੇ ਉੱਪਰ ਇੱਕ ਮਾਮਲਾ ਹਾਈ ਕੋਰਟ 'ਚ ਝੂਠੇ ਪੁਲਿਸ ਐਨਕਾਊਂਟਰ ਦਾ ਪਹੁੰਚਿਆ। ਹੁਣ ਇਹ ਕੀ ਸੱਚ ਨਿਕਲ ਕੇ ਸਾਹਮਣੇ ਆਉਂਦਾ ਹੈ, ਆਉਣ ਵਾਲਾ ਟਾਈਮ ਦੱਸੇਗਾ। ਮਨਦੀਪ ਸਿੰਘ ਸਿੱਧੂ ਜਿਹੜੇ ਰਿਟਾਇਰ ਹੋਏ ਨੇ ਕੱਲ੍ਹ, ਜਦੋਂ ਜਿਹੜੇ ਪੁਲਿਸ ਐਨਕਾਊਂਟਰ ਨੂੰ ਝੂਠਾ ਕਹਿ ਕੇ ਤੇ ਜਿਹਦੇ ਖਿਲਾਫ ਹਾਈ ਕੋਰਟ ਦੇ ਵਿੱਚ ਗਏ ਨੇ ਉਹਦੇ ਪਰਿਵਾਰ ਵਾਲੇ ਮੁੰਡੇ ਦੇ, ਜਸਪ੍ਰੀਤ ਸਿੰਘ ਦੇ, ਉਸ ਮਾਮਲੇ ਦੇ ਵਿੱਚ ਜਿਹੜੇ ਰਿਟਾਇਰ ਹੋਏ ਮਨਦੀਪ ਸਿੰਘ ਸਿੱਧੂ ਨੇ, ਉਹ ਵੀ ਉਸ ਮਾਮਲੇ ਦੀ ਨਿਗਰਾਨੀ ਜਿਹੜੀ ਆ ਇੱਕ ਪੁਲਿਸ ਅਫਸਰ ਵਜੋਂ ਉਹ ਦੇਖ ਰਹੇ ਸੀ। ਉਸ ਮਾਮਲੇ ਦੇ ਵਿੱਚ ਉਹਨਾਂ ਬੱਚਾ ਜਿਹੜਾ ਅਗਵਾਕਾਰਾਂ ਨੇ ਚੱਕਿਆ ਸੀ, ਉਹ ਬੱਚਾ ਵੀ ਪਰਿਵਾਰ ਦੇ ਹੈਂਡਓਵਰ ਜਾ ਕੇ ਉਹਨਾਂ ਪੁਲਿਸ ਅਫਸਰਾਂ ਨੇ ਕੀਤਾ ਸੀਗਾ। ਤਾਂ ਹੁਣ ਦੇਖਣਾ ਇਹ ਆ ਕਿ ਇਸ ਮਾਮਲੇ ਚੋਂ ਕੀ ਨਿਕਲਦਾ ਤੇ ਕੀ ਨਹੀਂ ਨਿਕਲਦਾ। ਤੁਸੀਂ ਆਪਣਾ ਕੀਮਤੀ ਵਿਚਾਰ ਕਮੈਂਟ ਜ਼ਰੂਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।